ਜੈ ਬਾਬਾ ਪੀਰ ਬਹਾਰ ਸ਼ਾਹ, ਡੇਰਾ ਬਾਬਾ ਗਰੀਬਦਾਸ ਜੀ, ਸ਼ਹਿਨਸ਼ਾਹ ਅਲੀ ਸਰਕਾਰ ਭੂਸ਼ਣ ਪੂਰਾ ਵਿਖੇ ਸਾਲਾਨਾ ਮੇਲਾ ਵਾਰਡ ਨੰਬਰ ਸੋਲਾਂ ਦੇ ਪ੍ਰਧਾਨ ਤਿਲਕ ਰਾਜ ਦੀ ਅਗਵਾਈ ਹੇਠ ਬੜੀ ਸ਼ਰਧਾ ਤੇ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ। ਇਸ ਮੌਕੇ ਬਾਬਾ ਜੋਤੀ ਸਾਈਂ ਜੀ ਧਾਰੀਵਾਲ ਉਚੇਚੇ ਤੌਰ ਤੇ ਪੁੱਜੇ ਅਤੇ ਸਾਰੀ ਸੰਗਤ ਵੱਲੋਂ ਫੁੱਲਾਂ ਦੀ ਵਰਖਾ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਬਾਬਾ ਜੋਤੀ ਸਾਈਂ ਜੀ ਨੇ ਪਵਿੱਤਰ ਚਾਦਰ ਚੜਾਉਣ ਦੀ ਰਸਮ ਅਦਾ ਕੀਤੀ ਅਤੇ ਸਾਰੀ ਸੰਗਤ ਨੂੰ ਮੇਲੇ ਦੀ ਵਧਾਈ ਦਿੱਤੀ। ਪ੍ਰਧਾਨ ਤਿਲਕ ਰਾਜ ਅਤੇ ਹੈਪੀ ਧੂਨਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਅਸ਼ਵਨੀ ਕੁਮਾਰ, ਰਮੇਸ਼ ਕੁਮਾਰ ਬੌਬੀ, ਆਰਿਅਨ ਸ਼ਰਮਾ, ਰਾਕੇਸ਼ ਧਾਲੀਵਾਲ, ਵਿਜੇ ਬੂਬਨਾ, ਸਤਪਾਲ ਠਾਕੁਰ, ਕੇਵਲ ਕ੍ਰਿਸ਼ਨ, ਦੀਪਕ ਭਾਟਿਆ, ਗੁਲਸ਼ਨ ਕੁਮਾਰ, ਕਰਨ ਲੂਥਰਾ, ਦਰਸ਼ਨ ਲਾਲ, ਸੰਯਮ ਅਤੇ ਮਨਜੀਤ ਸਣੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਭੰਡਾਰਾ ਵਰਤਾਇਆ ਗਿਆ।
ਨੀ ਬਗਾ ਰੇ ਗਾ ਬਗਾ ਰੇ ਨੀ ਨੀ ਸਾ ਨੀ ਨੀ। ਇਹ ਮੌਲਾ ਅਲੀ ਨਾਲ ਨਿਸਬਤ ਮੇਰੀ, ਮੌਲਾ ਅਲੀ ਨਾਲ ਨਿਸਬਤ ਮੇਰੀ, ਚੜ ਗਿਆ ਮੈਨੂੰ ਹੈਦਰੀ ਰੰਗ। ਅਲੀ ਦਾ ਮਲੰਗ ਮੈਂ ਤੇ ਅਲੀ ਦਾ ਮਲੰਗ, ਅਲੀ ਦਾ ਮਲੰਗ ਮੈਂ ਤੇ ਅਲੀ ਦਾ, ਸਰ ਸਰ ਸਾ ਰੇ ਗਾ ਗਾ ਰੇ ਰੇ ਧਨ ਸਰ ਸਾ ਰੇ ਗਾ ਰੇ ਸਾ ਰੇ ਧਨ ਸਰ ਸਾ ਰੇ।
ਅੱਜ ਇਹ ਬਾਬਾ ਜੀ ਦਾ, ਪੀਰ ਪਾਤਸ਼ਾਹ ਜੀ ਦਾ ਮੇਲਾ, ਸਾਲਾਨਾ ਮੇਲਾ ਬਹੁਤ ਧੂਮਧਾਮ ਨਾਲ ਚੱਲਦਾ ਆ ਰਿਹਾ। ਕਈ ਸਾਲਾਂ ਤੋਂ ਮੇਲਾ ਮਨਾਉਂਦੇ ਆ ਰਹੇ ਹਾਂ ਅਤੇ ਬਹੁਤ ਮੇਲਾ ਧੂਮਧਾਮ ਨਾਲ ਕਿਰਪਾ ਹੁੰਦੀ ਆ ਅਤੇ ਕਾ ਕਾਫੀ ਜਣੇ ਮੱਥਾ ਟੇਕਣ ਆਉਂਦੇ ਆ ਅਤੇ ਆਪਾਂ ਵੀ ਅੱਜ ਮੱਥਾ ਟੇਕਣ ਆਏ ਹਾਂ। ਬਹੁਤ ਧੰਨਵਾਦ ਪੀਰ ਪਾਤਸ਼ਾਹ ਦਾ। ਅਤੇ ਇਹ ਇਲਾਕਾ ਹੈਗਾ ਜੇ ਭੂਸ਼ਣ ਪੂਰਾ, ਭੂਸ਼ਣ ਪੁਰੇ ਦੇ ਅੰਦਰਲੀ ਵਾਰ ਰਾਮਾ ਰਾਮਾਨੰਦ ਬਾਗ ਜਾਂਦਾ ਇਲਾਕਾ, ਪੀਰ ਪਾਤਸ਼ਾਹ ਦਾ ਦਰਬਾਰ ਹੈ। ਉੱਥੇ ਹਰ ਵੀਰਵਾਰ ਦੇ ਵੀਰਵਾਰ ਚਿਰਾਗ ਬੱਤੀ ਹੁੰਦੀ ਹੈ ਅਤੇ ਮੇਲਾ ਜਿਹੜਾ ਮੇਲਾ ਮਨਾਇਆ ਜਾਂਦਾ।